ਫੌਜਾਂ, ਹਨਾ, ਵੀ ਕਦੇ ਬਾਬੇ ਕਿਸੇ ਕੋਲੇ ਪਹੁੰਚ ਗਈ, ਕਦੇ ਕਿਸੇ ਕੋਲੇ ਪਹੁੰਚ ਗਈ। ਅੱਛਾ, ਜਿਹੜਾ ਦੇਖਦਾ ਉਹਨੂੰ ਕੁਝ ਹੋਰ ਲੱਗਦਾ ਹਨਾ। ਜਦੋਂ ਆਪਾਂ ਇੱਕਦਮ ਦੇਖਦੇ ਨਾ ਤੇ ਆਪਾਂ ਕਹਿ ਦਿੰਦੇ ਆ ਨਹੀਂ ਯਾਰ ਇਹ ਤਾਂ ਡਰਾ ਰਹੇ ਆ ਤੇ ਧਮਕਾ ਰਹੇ ਆ, ਇਹ ਗੱਲ ਲੱਗਦੀ। ਕਿਉਂਕਿ ਅੱਜ ਉਹ ਮੈਂ ਤੁਹਾਨੂੰ ਗੱਲ ਦੱਸੂਗਾ। ਅਸੀਂ ਮਿਲ ਕੇ ਆਏ ਆ ਅੱਜ, ਸਾਡੀ ਇੱਕ ਕਮੇਟੀ ਹੈ, ਸੁਸਾਇਟੀ ਹੈ, ਜਿਹਦੇ 'ਚ ਤੁਹਾਡੇ ਪਿੰਡ ਦਾ ਬੱਚਾ ਮਦਨ ਲਾਲ, ਇਹ ਤੁਹਾਡੇ ਸਾਦੁਲ ਸ਼ਹਿਰ ਦਾ ਪ੍ਰਧਾਨ ਹੈ। ਕਮੇਟੀ ਹੈ Garib Nawaz welfare society, all India register number 19 ਤੇ ਹੈੱਡ ਆਫਿਸ ਤਿਉਣਾ ਬਠਿੰਡੇ ਦੇ ਕੋਲ। ਉੱਥੇ ਮੀਟਿੰਗ ਹੋਈ ਹੈ। ਹੁਣ ਜਿਨ੍ਹਾਂ ਦੇ ਪੁਰਾਣੀਆਂ ਸੇਵਾ, ਜਿਨ੍ਹਾਂ ਦੇ ਪਰਿਵਾਰਕ ਸੇਵਾ ਕਰਦੇ ਆ, ਜਿਵੇਂ ਹੁਣ ਤੁਹਾਡੇ ਪਰਿਵਾਰਾਂ ਦੇ ਵਿੱਚ ਜਿਵੇਂ ਸੇਵਾ ਕਰਦੇ ਆਉਂਦੇ ਆ, ਅੱਗੇ ਤੁਰ ਪੈਂਦੀ ਹੈ ਸੇਵਾ। ਕੁਝ ਗੱਲਾਂ ਉਹਨਾਂ ਦੀਆਂ ਸੀ ਤੇ ਕੁਝ ਜਿਹੜੇ ਬਾਬਿਆਂ ਨੇ ਗੱਲਾਂ ਰੱਖੀਆਂ, ਨਿਹੰਗ ਸਿੰਘਾਂ ਬਾਬਿਆਂ ਨੇ ਗੱਲਾਂ ਰੱਖੀਆਂ ਉੱਥੇ, ਤੇ ਉਹ ਗੱਲਾਂ ਸਾਨੂੰ ਚੇਲਿਆਂ ਨੂੰ ਇਹ ਵਿਚਾਰਨ ਲਈ ਮਜਬੂਰ ਕਰਤਾ। ਤੇ ਪਰ ਜਿੱਥੋਂ ਤੱਕ ਉਹ ਕਰ ਰਹੇ ਆ ਉਹ 100% ਹੀ ਸਹੀ ਹੈ, ਉਹ ਗਲਤ ਨਹੀਂ ਗੇ। ਜਿਹੜਾ ਉਹ ਡਿਊਟੀ ਨਿਭਾ ਰਹੇ ਆ ਉਹ ਬਹੁਤ ਸਹੀ ਤਰੀਕੇ ਨਾਲ ਕਰ ਰਿਹਾ, ਕਿਉਂਕਿ ਉੱਥੇ ਅੱਜ ਸਾਡੀਆਂ ਧੌਣਾਂ ਨੀਵੀਆਂ ਹੋ ਗਈਆਂ, ਸ਼ਰਮਸਾਰ ਹੋਣਾ ਪੈ ਗਿਆ। ਕਿਉਂਕਿ ਇਹ ਸਭਾ ਦੇ ਵਿੱਚ ਗੱਲ ਮੈਂ ਤਾਂ ਕਰ ਰਿਹਾ ਵੀ ਜੇ ਕੋਈ ਕਵੇ ਵੀ ਮੈਂ ਬਾਬੇ ਦੇ ਬਾਹਲਾ ਨਜ਼ਦੀਕ ਹੋ ਕੇ ਮੈਂ ਇਹ ਗੱਲ ਪੁਗਾ ਲੂੰਗਾ ਤੇ ਗੱਲ ਗਲਤ ਹੈ, ਕਿਉਂਕਿ ਮੈਂ ਵੀ ਇਹ ਚੀਜ਼ ਬਦਲ ਚੁੱਕਿਆ। ਕੋਈ ਮੈਨੂੰ ਡਰਾਇਆ ਨਹੀਂ ਕਿਸੇ ਨੇ, ਕੋਈ ਮੈਨੂੰ ਧਮਕਾਇਆ ਨਹੀਂ। ਸਾਡੀ ਮੀਟਿੰਗ ਘੱਟੋ ਘੱਟ 200-250 ਬੰਦੇ ਦੀ ਹੋਈ ਆ, ਜਿਹੜੀ ਕਿ PB 15 ਤੜਕੇ live ਚੜੂਗੀ, ਦੇਖ ਲਓ ਜੀ। ਉਹਦੇ ਵਿੱਚ ਉਹਨਾਂ ਨੇ ਗੱਲਾਂ ਰੱਖੀਆਂ ਕੀ ਜੀ, ਕੋਈ ਮੇਰੀਆਂ ਭੈਣਾਂ ਬੈਠੀਆਂ ਇੱਥੇ, ਕੋਈ ਮੇਰੀਆਂ ਮਾਵਾਂ ਬੈਠੀਆਂ ਹਨਾ, ਤੇ ਕੋਈ ਮੇਰੀਆਂ ਧੀਆਂ ਬੈਠੀਆਂ, ਕੋਈ ਮੇਰੇ ਬਜ਼ੁਰਗ ਹੈ, ਕੋਈ ਮੇਰੇ ਭਰਾ ਤੇ ਕੋਈ ਮੇਰੇ ਤੋਂ ਵੱਡੇ। ਗੱਲਾਂ ਜਦੋਂ ਰੱਖੀਆਂ ਬਾਬਿਆਂ ਨੇ, ਜਦੋਂ ਗੱਲਾਂ ਖੁੱਲੀਆਂ, ਅੱਛਾ ਸਾਡੇ ਚੇਲੇ ਆ ਜਿਹੜੇ, ਉਹ ਕਈ ਕਹਿੰਦੇ ਆ, ਕਹਿੰਦੇ ਅਸੀਂ ਸ਼ਾਮਕੁਰ ਵਸ ਕੀਤੀ, ਅਸੀਂ ਵਸ਼ੀਕਰਨ ਕਰਦੇ। ਸਮਝਦੇ ਹੋ? ਵਸ਼ੀਕਰਨ ਜਿਹੜਾ ਘੁੰਮਿਆ ਫਿਰਿਆ ਉਹਨੂੰ ਬਾਹਲਾ ਪਤਾ ਵਸ਼ੀਕਰਨ ਕੀ ਹੁੰਦਾ। ਤੇ ਇਹ ਜ਼ਰਾਸਰ ਗਲਤ ਗੱਲ ਹੈ ਭਾਈ, ਜਿੰਨਾ ਕਰਕੇ ਅਸੀਂ ਵੀ ਅੱਜ ਉੱਥੇ ਕੁਝ ਨਹੀਂ ਬੋਲ ਸਕੇ, ਸਾਰੀ ਟੀਮ ਹੀ, ਤੇ ਜਿੰਨਾ ਕਰਕੇ ਮਜਬੂਰੀ 'ਚ ਸਾਨੂੰ ਇਹ ਗੱਲਾਂ ਮੰਨਣੀਆਂ ਪਈਆਂ ਵੀ ਇਹ ਸੱਚ ਹੈ।
ਇਹ ਕਿਸੇ ਦਾ ਨੇਮ ਹੈ, ਕਿਸੇ ਦਾ ਧਰਮ ਹੈ, ਕਿਸੇ ਦੇ ਗੁਰੂ ਦੀ ਸ਼ਾਨ ਹੈ। ਇਹ ਜਾਣ ਦੇਣੀ ਆ ਪ੍ਰਮਾਤਮਾ ਨੂੰ। ਅੱਜ ਤੱਕਰ ਸੇਵਾ ਕਰਦਿਆਂ ਦੇ ਵਿੱਚ ਆਪਾਂ ਅੱਜ ਤੱਕਰ ਇਹੋ ਜਿਹਾ ਕੰਮ ਨਹੀਂ ਕਿਸੇ ਨੂੰ ਕਰਕੇ ਦਿੱਤਾ। ਤੇ ਜਿਹੜਾ ਵੀ ਆਪਣੇ ਘਰੇ ਆਇਆ ਤੇ ਆਪਾਂ ਉਹਨੂੰ ਕੱਢਿਆ ਹੀ ਆ ਵੀ ਸ਼ੇਰਾ ਇਹੋ ਜਿਹੇ ਕੰਮ ਲਈ ਨਾ ਆਈਂ। ਚੰਗੇ ਲਈ 100 ਵਾਰ ਆ, ਮਾੜੇ ਲਈ ਇੱਕ ਵਾਰ ਵੀ ਨਹੀਂ ਆਉਣਾ। ਸਮਝਦੇ ਹੋ? ਫਿਰ ਗੱਲ ਚੱਲੀ ਉੱਥੇ ਪੌਣਾਂ ਦੀ, ਜਿਹੜੀਆਂ ਪੌਣ ਲੱਗ ਰਹੀ ਹੈ ਨਾ, ਪੌਣਾਂ ਦੀ ਗੱਲ ਚੱਲੀ। ਸਮਝਦੇ ਹੋ? ਅੱਛਾ, ਜਿਨ੍ਹਾਂ ਨੇ ਕੰਨ 'ਚ ਪਾਉਣੀ ਉਹ ਪਾਉਣ, ਜਿਨ੍ਹਾਂ ਨੇ ਨਹੀਂ ਪਾਉਣੀ ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਤਾਂ ਬਈ ਜਿਹੜੀ ਮੈਨੂੰ ਚੰਗੀ ਲੱਗੀ ਮੈਂ ਉੱਥੇ ਸੁਣ ਕੇ ਵੀ ਆਇਆ ਤੇ ਤੁਹਾਨੂੰ ਦੱਸਦਾ ਵੀ। ਉਹ ਕਹਿੰਦੇ ਵੀ ਕਰੀਏ ਕੀ ਅਸੀਂ, ਸਾਡੇ ਤੋਂ ਡਰਦੇ ਕਿਉਂ ਹੋ ਤੁਸੀਂ? ਅਸੀਂ ਜਾਨੋਂ ਥੋੜੀ ਮਾਰਦੇ ਹਾਂ। ਕਰੀਏ ਕੀ, ਮਜਬੂਰੀ ਹੈ, ਕੰਮ ਹੋਇਆ ਹੀ ਇੰਨਾ ਪਿਆ। ਅੱਛਾ, ਤੁਹਾਡੇ ਰਾਜਸਥਾਨ ਵਾਲੀ ਸਾਈਡ ਨਹੀਂ ਆਇਆ ਹੈ, ਕਿਸੇ ਚੇਲੇ ਨੂੰ ਨਹੀਂ ਕਿਹਾ ਗਿਆ, ਕੋਈ ਚੇਲੇ ਤੇ ਐਕਸ਼ਨ ਨਹੀਂ ਲਿਆ ਗਿਆ। ਪੰਜਾਬ 'ਚ ਸਾਰੇ ਹੀ ਹੋ ਗਿਆ, ਪੰਜਾਬ ਦੇ ਵਿੱਚ ਟੋਟਲ ਹੋ ਗਿਆ, ਸਾਰੇ ਚੇਲੇ ਇਸ ਚੀਜ਼ 'ਚ ਆ ਗਏ। ਉਹਨਾਂ ਨੇ ਆਪਦੇ ਮੁੱਦੇ ਰੱਖੇ, ਅਸੀਂ ਆਪਦੇ ਰੱਖੇ, ਉਹਨਾਂ ਦੀ ਸਾਡੀ ਗੱਲ ਸੈਟੀਸਫਾਈ ਹੋਈ। ਜ਼ਰੂਰੀ ਨਹੀਂ ਵੀ ਗੱਲ ਪੌਣ ਤੇ ਹੀ ਹੋਣੀ ਹੈ, ਸਮਝਦੇ ਹੋ? ਜਿੰਨੀ ਗੱਲ ਬਹਿ ਕੇ ਹੋ ਜਾਣੀ ਆਪਣੀ, ਉਨੀ ਵੀ ਪਾਰ ਲਾਊਗਾ ਬਾਬਾ। ਕਰਨੀ ਤਾਂ ਆਪਾਂ ਭਗਤੀ ਹੈ, ਲਾਉਣੀ ਤਾਂ ਭਗਤੀ ਨੇ ਪਾਰ ਹੈ। ਸਮਝ ਆ ਗਈ? ਤੇ ਤੁਹਾਡੇ ਏਰੀਏ ਦੀ ਕਮਾਂਡ ਹੈ ਜਿਹੜੀ ਮਦਨ ਲਾਲ ਕੋਲੇ ਹੈ, ਹਨਾ? 8 ਤਰੀਕ ਦੀ ਮੀਟਿੰਗ ਜਿਹੜੀ ਤੁਹਾਡੇ ਇਸ ਨਗਰ ਖੇੜੇ ਦੇ ਵਿੱਚ ਹੋਣੀ ਹੈ, ਬਹੁਤ ਉੱਚੇ ਪੱਧਰ ਦੀ, ਤੇ ਜਿਹਦੇ ਵਿੱਚ Garib Nawaz Welfare Society All India register number 19 head office Tiona, ਤੇ ਜਿਹਦੇ ਵਿੱਚ ਇਹਨਾਂ ਦੇ ਚੇਅਰਮੈਨ ਸਾਹਿਬ, ਐਡਵਾਈਜ਼ਰ ਸਾਹਿਬ ਤੇ ਜਿੰਨੀ ਸੁਸਾਇਟੀ ਟੀਮ ਹੈ ਸਾਰੀ ਤੁਹਾਡੇ ਨਗਰ ਖੇੜੇ ਦੇ ਵਿੱਚ ਆਊਗੀ। ਤੁਹਾਨੂੰ ਸਾਰਿਆਂ ਨੂੰ ਇਹ ਸੱਦਾ ਭਾਈ, ਤੁਸੀਂ ਪਹੁੰਚਣਾ, ਆਪਦੇ ਵਿਚਾਰ ਰੱਖਣੇ ਆ ਉੱਥੇ। ਜੇ ਕੋਈ ਤੁਹਾਨੂੰ ਤੁਹਾਡੇ ਨਗਰ ਦੇ ਵਿੱਚ ਮੈਂ ਲੰਮ ਸਮ ਹੋ ਗਏ ਹੋਣੇ ਆ ਮੈਨੂੰ 6 ਮਹੀਨੇ ਆਉਂਦੇ ਨੂੰ ਕਿ ਨਹੀਂ, ਕਿ 5 ਕੁ ਹੋ ਗਏ, ਇੰਨਾ ਕੁ ਤਾਂ ਹੋ ਹੀ ਗਿਆ। ਜੇ ਕੋਈ ਮੈਂ ਕੋਈ ਗਲਤ ਕਰਮ ਕੀਤਾ ਤੁਹਾਡੇ ਨਗਰ ਖੇੜੇ 'ਚ, ਤਾਂ ਵੀ ਤੁਸੀਂ ਉਸ ਸੁਸਾਇਟੀ ਨੂੰ ਦੱਸ ਸਕਦੇ ਹੋ। ਜੇ ਕੋਈ ਵੀ ਚੇਲਾ ਤੁਹਾਨੂੰ ਲੱਗਦਾ ਵੀ ਇਹ ਗਲਤ ਕਰ ਰਿਹਾ, ਤੁਸੀਂ ਉਹ ਵੀ ਦੱਸ ਸਕਦੇ ਹੋ।
ਕਿਉਂਕਿ ਦਾਸ ਆਲ ਰਾਜਸਥਾਨ ਚੇਅਰਮੈਨ ਹੈ, ਅਹੁਦਾ ਪ੍ਰਵਾਨ ਹੈ। ਕੋਈ ਵੀ ਚੇਲਾ ਜਦੋਂ ਵੀ ਨੇਮ ਤੋੜਦਾ ਦਿਸ ਗਿਆ ਭਾਈ, ਆਲ ਰਾਜਸਥਾਨ ਜਿਹਦੀ ਵੀ ਸਾਡੇ ਕੋਲੇ ਸ਼ਿਕਾਇਤ ਆ ਗਈ, ਗੱਲ ਆ ਗਈ, ਅਸੀਂ ਪਹਿਲਾਂ ਖੁਦ ਗੱਲ ਕਰਾਂਗੇ। ਜੇ ਉਹ ਬਾਬਾ ਚੇਲਾ ਨਹੀਂ ਮੰਨਦਾ, ਫਿਰ ਅਗਲਾ ਐਕਸ਼ਨ ਹੈ ਜਿਹੜਾ ਉਹ ਗੁਰੂ ਦੀ ਫੌਜ ਕਰੂਗੀ। ਸਮਝ ਆ ਗਈ ਭਾਈ? ਜਿੰਨੇ ਵੀ ਮੇਰੀ ਇਹ ਗੱਲ ਨੂੰ ਸੁਣਦੇ ਆ, ਵੀਰ ਹੈ ਮੇਰੇ, ਗੱਦੀ ਨਸ਼ੀਨ ਭਰਾ, ਚੇਲੇ, ਬਾਬੇ, ਕੋਈ ਵੱਡੇ ਆ ਸਾਡੇ ਤੋਂ, ਅਸੀਂ ਸਾਰਿਆਂ ਨੂੰ ਹੀ ਕਹਿਣੇ ਆ ਵੀ ਜੇ ਆਪਾਂ ਇਹ ਆਪਦਾ ਗੱਦੀਆਂ ਆਲਾ ਵੰਸ਼ ਬਚਾਉਣਾ, ਤਾਂ ਜਿਹੜੇ ਗਲਤ ਕੰਮਾਂ ਦਾ ਸਾਥ ਦੇ ਰਹੇ ਆ, ਪਹਿਲਾਂ ਉਹਨਾਂ ਨੂੰ ਸੁਧਾਰੋ। ਇੱਥੇ ਵੱਡੇ ਬਜ਼ੁਰਗ ਬੈਠੇ ਆ, ਉਹਨਾਂ ਨੂੰ ਜ਼ਿਆਦਾ ਪਤਾ ਹੋਣਾ, ਮੇਰੀ ਛੋਟੀ ਉਮਰ ਹੈ। ਪਹਿਲਾਂ ਵਾਲੇ ਫਕੀਰ ਇੱਕ ਫਕੀਰ ਹੁੰਦੇ ਸੀ ਜੀ, ਕਿ ਨਹੀਂ ਬਜ਼ੁਰਗੋ? ਉਹਨਾਂ ਦੀ ਫਕੀਰੀ ਹੁੰਦੀ ਸੀ ਵਚਨ ਦੀ। ਅੱਜ ਕੱਲ ਬਸ ਲੱਗਿਆ ਵੀ ਠੀਕ ਹੈ ਕੰਮ ਹੈ, ਚੁਕਾ ਦਿਓ ਗੱਦੀ। ਜਿੰਨੇ ਮੇਰੇ ਕੋਲੇ ਦਰਬਾਰ 'ਚ ਚੇਲੇ ਐ, 12-13 ਮੁੰਡੇ ਐ, ਮੈਂ ਕਦੇ ਨਹੀਂ ਸਾਰਿਆਂ ਨੂੰ ਲਾਇਆ ਵੀ ਪੌਣ ਲਾ ਲਓ ਤੇ ਪੁੱਛ ਕੱਢ ਦਿਓ। ਜਿਹੜਾ ਮੈਨੂੰ ਲੱਗੇ ਵੀ ਸੇਵਾ ਪੂਰੀ ਹੈ, ਉਸੇ ਨੂੰ ਹੀ ਲਾਉਣਾ ਮੈਂ ਅੱਗੇ। ਤੇ ਇਹ ਹਦਾਇਤ ਹੈ ਗੱਦੀ ਕਰਨ ਵਾਲੇ ਫਕੀਰ ਨੂੰ, ਫੱਕਰ ਨੂੰ, ਬਾਬੇ ਨੂੰ। ਜਿਹੜਾ ਤਾਂ ਪੂਰਾ ਇਲਮ ਚ, ਜਿਹੜਾ ਤਾਂ ਅਗਲਾ ਧਣੀ ਹੈ ਇਲਮ ਦਾ, ਉਹ ਤਾਂ ਪਟਕ ਪਟਕ ਗੱਲਾਂ ਦੇ ਜਵਾਬ ਦਊਗਾ। ਤੇ ਜਿਹੜਾ ਨਹੀਂ, ਉਹਨੂੰ ਓਨਾ ਚਿਰ ਗੱਦੀ ਕਰਨ ਦੀ ਅਨੁਮਤੀ ਨਹੀਂ ਗੀ ਜਿੰਨਾ ਚਿਰ ਉਹ ਆਪਦੇ ਗੁਰੂ ਤੋਂ ਪੂਰਾ ਇਲਮ ਨਹੀਂ ਸਿੱਖਦਾ, ਗਿਆਨ ਨਹੀਂ ਸਿੱਖਦਾ। ਸਮਝਦੇ ਹੋ ਜੀ? ਤੁਸੀਂ ਸਾਰਿਆਂ ਨੇ ਇਸ ਚੀਜ਼ ਦਾ ਸਹਿਯੋਗ ਕਰਨਾ ਤੇ ਸਾਥ ਦੇਣਾ। ਠੀਕ ਹੈ ਸੰਗਤੇ? ਕੋਈ ਕਿਸੇ ਤੋਂ ਡਰਨਾ ਨਹੀਂ ਤੇ ਕੋਈ ਕਿਸੇ ਤੋਂ ਘਬਰਾਉਣਾ ਨਹੀਂ, ਸਾਰੇ ਇੱਕੋ ਜਿਹੇ ਹੀ ਆ, ਮੈਂ ਵੀ ਤੁਹਾਡੇ ਨਾਲ ਦਾ ਹੀ ਹਾਂ। ਸਮਝ ਆ ਗਈ ਜੀ? ਦਿਨ ਪਤਾ ਨਹੀਂ ਮੈਨੂੰ ਕਿਹੜਾ ਬਣੂਗਾ, 8 ਤਰੀਕ ਹੈ, 8 ਹੀ ਫਿਕਸ ਹੈ ਨਾ? 8 ਤਰੀਕ ਤੁਹਾਡੇ ਇਸ ਕਰੜ ਵਾਲੇ ਪਿੰਡ ਦੇ ਵਿੱਚ ਹੀ ਹੋਊਗੀ। ਹੋ ਸਕਦਾ ਜਿੱਥੇ ਆਪਾਂ ਪੰਡਾਲ ਲਾਈ ਬੈਠੇ ਇੱਥੇ ਹੀ ਹੋਵੇ, ਤੇ ਹੋ ਸਕਦਾ ਅੱਗੇ ਪਿੱਛੇ ਹੋਵੇ। ਜਿਹਨੂੰ ਕੋਈ ਦੁੱਖ ਤਕਲੀਫ ਆ, ਉਹ ਮਿਲੂਗਾ। ਉਹ ਸੁਸਾਇਟੀ ਲੋੜਵੰਦਾਂ ਦੀ ਮਦਦ ਵੀ ਕਰਦੀ ਹੈ। ਜੇ ਕੋਈ ਗਰੀਬ ਪਰਿਵਾਰ ਹੈ, ਜੇ ਜਿਵੇਂ ਗਰੀਬ ਪਰਿਵਾਰ ਹੈ, ਕੰਨਿਆ ਦਾ ਵਿਆਹ ਕਰਨਾ, ਤਾਂ ਉਹ ਸਾਡੀ ਸੁਸਾਇਟੀ ਨਾਲ ਗੱਲ ਕਰ ਸਕਦਾ ਹੈ, ਸੁਸਾਇਟੀ ਉਹ ਵੀ ਕਰਕੇ ਦੇਊਗੀ। ਸਮਝਦੇ ਹੋ?
ਹੁਣ ਬਾਹਲਾ ਮਨ 'ਚ ਵਹਿਮ ਹੋਊਗਾ ਵੀ ਖਰੇ ਬਾਬੇ ਨੂੰ ਡਰਾ ਲਿਆ ਜਾਂ ਧਮਕਾ ਲਿਆ। ਨਹੀਂ ਭਾਈ ਸਾਹਿਬ, ਸਾਡੀ ਮੀਟਿੰਗ ਬੜੀ ਉੱਚੇ ਪੱਧਰ ਦੀ ਹੋਈ ਹੈ ਤੇ ਸਾਡੀ ਲਾਈਵ PV 15 ਕੋਲੇ ਹੈ ਤੇ ਇਹ ਸਵੇਰੇ ਚੜ੍ਹ ਜੂਗੀ। ਤੁਸੀਂ ਇੱਕ ਵਾਰੀ ਸਾਰਿਆਂ ਨੇ ਉਹਦੇ 'ਚ ਗੱਲਾਂ ਸੁਣਨੀਆਂ, ਜੇ ਤੁਹਾਨੂੰ ਚੰਗੀਆਂ ਲੱਗੇ ਤਾਂ ਤੁਸੀਂ ਕਹਿਣਾ ਵੀ ਵਾਕਈ ਕੋਈ ਗੱਲਬਾਤ ਚੱਲੀ ਸੀ ਉੱਥੇ। ਸਮਝਦੇ ਹੋ? ਗੱਲਬਾਤ ਵੀ ਕਰਾਂਗੇ, ਸਾਰੀ ਦੱਸਾਂਗੇ, ਸਾਰੀ ਜਿਹੜੀ ਤੁਹਾਡੀ ਵੀ ਸੁਣਾਂਗੇ। ਇਹ ਜਾਗਰਣ ਐਵੇਂ ਹੀ ਚੱਲਦਾ ਰਹਿਣਾ ਜਿਵੇਂ ਚੱਲੀ ਜਾਂਦਾ। ਪਰ ਰਿਕੁਐਸਟ ਹੈ, ਮੇਰੀ ਬੇਨਤੀ ਹੈ ਵੀ ਮੇਰੀ ਪਾਉਣ ਦੀ ਉਡੀਕ ਨਹੀਂ ਕਰਨੀ। ਸਮਝਦੇ ਹੋ? ਮੇਰੀ ਬੇਨਤੀ ਇੰਨੀ ਹੈ ਵੀ ਜੇ ਕਿਸੇ ਨੇ ਪੁੱਛਣਾ ਹੋਵੇ ਤਾਂ ਬੇਝਿਜਕ ਹੋ ਕੇ ਇੱਥੇ ਆ ਕੇ ਜਿਹੜੀ ਆਵਾਜ਼ ਵੱਜੂ ਉਹ ਪੁੱਛ ਸਕਦਾ ਹੈ, ਪਾਉਣ ਦਾ ਇੰਤਜ਼ਾਰ ਨਾ ਕਰੇ ਮੇਰੇ। ਸਮਝਦੇ ਹੋ? ਬੋਲੋ ਸੰਗਤੇ ਸੱਚੇ ਦਰਬਾਰ ਕੀ, ਸੱਚੇ ਦਰਬਾਰ ਕੀ ਉਹ ਭਰਾਵੋ, ਆਪਦੇ ਇਸ਼ਟ ਦੇ ਨਾਂ ਦਾ ਤਾਂ ਨਾਰਾ ਕਾਲੀ ਦੀ, ਬੋਲ ਬਾਬੇ ਕਾਲ ਭੈਰੋ ਦੀ ਕਹਿਓ ਸਦਾ
ਸਦਾ ਹੀ ਜੈ। ਸਦਾ ਹੀ ਸਦਾ ਹੀ ਜੈ।
ਹਲੇ।